ਨੀ ਆ ਜਾ ਹੁਣ, ਇਹਨੂੰ ਕੀ ਦੇਖੀ ਜਾਨੀ ਆ, ਨਜ਼ਰਾਂ ਲਾਏਂਗੀ।
ਲੈ ਕੁੜੇ, ਮੇਰੀ ਨਜ਼ਰ ਨੁਜ਼ਰ ਨਹੀਂ ਲੱਗਦੀ ਹੈਗੀ, ਨਾਲੇ ਅਸੀਂ ਨਜ਼ਰ 'ਚ ਬਲੀਵ ਨਹੀਂ ਕਰਦੇ। ਨਾਲੇ ਇੰਨੀ ਸੋਹਣੀ ਗੱਡੀ ਆ, ਅਖੇ ਮੈਂ ਵੇਚੂੰਗੀ। ਕਿਉਂ ਵੇਚੇਂਗੀ ਭਲਾ ਇਹ?
ਨਾ ਤਾਂ ਤੇਰਾ ਜੀਜਾ ਚਲਾਉਂਦਾ ਇਹਨੂੰ, ਨਾ ਗੱਗਾ ਚਲਾਉਂਦਾ। ਰਹਿੰਦਾ ਖੁੰਦਾ ਕਹਿਣਗੇ ਤੇਲ ਮੱਚਦਾ, ਕੰਜੂਸਾਂ ਦਾ ਟੱਬਰ ਐ। ਇਹ ਖੜੀ ਨੂੰ ਉੱਲੀ ਲੱਗੀ ਜਾਂਦੀ ਐ, ਮੁੱਲ ਹੀ ਘਟਦਾ ਵਾਧਾ ਨਹੀਂ, ਵੇਚੋ ਪਰੇ।
ਨਹੀਂ ਤੂੰ ਵੀ ਕੰਜੂਸ ਹੀ ਹੋਈ ਪਈ ਆ। ਹਾਂ ਕਰ, ਗੱਗੇ ਨੂੰ ਕਹਿਣੀ ਮੇਰੇ ਕੋਲ ਛੱਡਿਆ ਆਊਗਾ, ਹੁਣ ਮੈਂ ਗੇੜੀ ਲਾ ਲਿਆ ਕਰੂੰ ਇੱਕ ਬਾਜ਼ਾਰ 'ਚ।
ਨੀ ਭੈਣੇ, ਆ ਬੰਨੇ ਤੇਰੇ ਮੂਹਰੇ ਦੋ ਹੱਥ, ਨੀ ਕਿਤੇ ਗੱਗੇ ਮੂਹਰੇ ਹਾਂ ਗੱਲ ਨਾ ਕਹਿਦੀ ਵੀ ਮੇਰੇ ਕੋਲੇ ਛੱਡਿਆ। ਨੀ ਉਹਨੇ ਮਿੰਟ ਨਹੀਂ ਲਾਉਣਾ, ਉਹਦੀ ਤੈਨੂੰ ਛੱਡਿਆ ਆਊਗਾ, ਅਹ ਗੱਡੀ ਤੇਰੇ ਕੋਲੇ ਛੱਡਿਆ ਆਊਗਾ। ਹਾਂ
ਨਹੀਂ ਫੇਰ ਕੀ ਹੋ ਜਾ ਜੇ ਗੱਡੀ ਮੇਰੇ ਕੋਲੇ ਛੱਡੂ, ਕਿਹੜਾ ਬਗਾਨੀ ਥਾਵੇਂ ਹੋਊਗੀ ਹੈ? ਨਾਲੇ ਤੂੰ ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀ ਹੁੰਦੀ ਆ? ਸ਼ਹਿਰਾਂ 'ਚ ਇਹ ਚੀਜ਼ ਨਾ ਆਮ ਗੱਲ ਆ ਗਈ, ਮਿੰਟ 'ਚ ਦੀ ਹੱਥ ਨਿਭਾ ਜਾਇਆ ਕਰਾਂਗੇ, ਘੁੰਮ ਕੇ ਘਰੇ ਆ ਜਾਇਆ ਕਰਾਂਗੇ। ਜੇ ਭਾਈ ਤੂੰ ਨਹੀਂ ਦੇਣੀ, ਉਹ ਤੂੰ ਕਹਿ ਦੇ ਵੀ ਮੈਂ ਤਾਂ ਦੇਣੀ ਨਹੀਂ ਹੈਗੀ ਗੱਡੀ।
ਨਾ ਪੇਕਿਆਂ ਤੋਂ ਚੀਜ਼ਾਂ ਲਿਆਈ ਦੀਆਂ ਹੁੰਦੀਆਂ ਨੇ, ਨਾ ਕਿ ਦੇ ਕੇ ਆਈ ਦੀਆਂ ਹੁੰਦੀਆਂ ਨੇ। ਨਾਲੇ ਆਹ ਗੱਲ ਗੱਗੇ ਮੂਹਰੇ ਨਾ ਕਹਿਦੀ, ਆ ਆਉਂਦਾਗਾ, ਚੁੱਪ ਹੀ ਰਹੀਂ।
ਕਿਉਂ ਏ?
ਲੈ ਮਾਂ, ਮੇਰੀ ਤਾਂ ਮਾਸੀ ਆਈ ਐ।
ਆ ਗਿਆ।
ਹਾਂ, ਮਾਸੀ ਕਹਿੰਦੇ ਗਰਲ ਫਰੈਂਡ।
ਲੈ ਕੁੜੇ, ਮੇਰਾ ਬॉयਫ੍ਰੈਂਡ ਆ ਗਿਆ।
ਹਾਂ।
ਹਾਏ ਰੱਬਾ, ਹਾਏ ਰੱਬਾ, ਮੇਰਾ ਜੀ ਕਰਦਾ ਨਾ ਮੈਂ ਤੇਰੇ ਸਿਰ 'ਚ ਕੁਛ ਮਾਰਾਂ ਵੇ, ਤੈਨੂੰ ਉੱਥੇ ਹੀ ਲਟਿਆ ਦਿਆਂ।
ਨੀ ਕੀ ਹੋ ਗਿਆ ਹੁਣ?
ਉਹ ਮਾਂ ਮੈਂ
ਤੂੰ ਤਾਂ ਸ਼ਰਮ ਮੰਨ ਲਾ। ਨੀ ਇਹ ਤਾਂ ਹੈਗਾ ਬੇਅਕਲਾ ਜੇ ਜਾਂ ਹੈਗਾ।
ਨੀ ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਆ? ਬॉयਫ੍ਰੈਂਡ ਮਤਲਬ ਮੁੰਡਾ ਦੋਸਤ, ਤੇ ਮੁੰਡਾ ਕੁੜੀ ਦੋਸਤ ਹੋ ਨਹੀਂ ਸਕਦੇ? ਕਮਾਲ ਦੀ ਗੱਲ ਆ। ਮੇਰਾ ਭਾਣਜਾ ਹੈ, ਮੇਰਾ ਬॉयਫ੍ਰੈਂਡ।
ਫੇਰ ਨੀ ਇਹਨਾਂ ਗੱਲਾਂ ਪਿੱਛੇ ਪਤਾ ਹੈ ਕੀ ਕੀ ਸੋਚੀ ਬੈਠਾ ਹੈ?
ਨੀ ਕੀ ਸੋਚੀ ਬੈਠਾ, ਕੀ ਸੋਚਦਾ ਵੇ?
ਦੱਸ ਨਾ ਮਾਂ, ਦੱਸ ਨਾ ਮਾਂ ਨੂੰ, ਮੈਂ ਤਾਂ ਇਹ ਆਖਿਆ ਵੀ ਮੈਂ ਤੇ ਮਾਸੀ ਅਸੀਂ ਤਾਂ ਪਿਆਰ ਕਰਦੇ ਹਾਂ ਇੱਕ ਦੂਜੇ ਨੂੰ, ਅਸੀਂ ਤਾਂ ਵਿਆਹ ਕਰਾਉਣਾ ਹੈਗਾ।
ਵੇ ਹੋਰ ਲੈ, ਤੂੰ ਕਹੇ ਮੈਂ ਹੱਥ ਨੂੰ ਵਿਆਹ ਕਰਾ ਲਾਂ ਤੇਰੇ ਨਾਲ। ਲੈ ਇਹ ਕਿੱਡੀ ਕੁ ਗੱਲ ਐ?
ਬੂ ਮੈਂ ਮਰ ਜਾ ਬੂ, ਮੈਨੂੰ ਨਾ ਵੇ ਤੁਸੀਂ ਪਿੰਡ 'ਚ ਮੂੰਹ ਦਿਖਾਉਣ ਜੋਗੇ ਛੱਡ ਦਿਓ ਵੀ ਲੋਕ ਕੀ ਕਹਿਣਗੇ। ਨਹੀਂ ਇਹ ਤਾਂ ਸਿੱਧਰਾ ਹੈਗਾ ਹੀ ਹੈਗਾ, ਇਹਨੂੰ ਤਾਂ ਸਾਰਾ ਪਿੰਡ ਸਿੱਧਰਾ ਕਹਿੰਦਾ।
ਨੀ ਮੂੰਹ ਨਾ ਦਿਖਾਉਣ ਵਾਲੀ ਗੱਲ ਕਿਹੜੀ ਐ ਚ ਵੀ ਮੂੰਹ ਦਿਖਾਉਣ ਜੋਗਾ ਨਾ ਛੱਡੋ। ਮੈਂ ਕਿਹੜਾ ਉਹਨੂੰ ਐਂ ਕਹਿੰਦੀ ਵੀ ਕੁੜੀ ਲੈ ਕੇ ਭੱਜ ਜਾ, ਹੈਂ? ਐਂ ਕਿਹਾ ਮੈਂ ਉਹਨੂੰ? ਮੈਂ ਤਾਂ ਐਂ ਕਿਹਾ ਵੀ ਮਾਸੀ ਭਾਣਜਾ ਬॉयਫ੍ਰੈਂਡ ਆ ਮੇਰਾ, ਵਿਆਹ ਕਰਾ ਲਾਂਗੇ। ਬ- ਕਿੱਡੀ ਕੁ ਗੱਲ ਐ
ਹਾਂ ਮਾਂ।
ਨੀ ਤੇਰੀਆਂ ਤੇਰੀਆਂ ਦੋ ਮਿੰਟ ਦੀਆਂ ਟੀਚਰਾਂ ਨੀ ਇਹਨੂੰ ਲੈ ਬੈਠਣਗੀਆਂ।
ਉਹ।
ਤੂੰ ਕੱਲ ਨੂੰ ਕਰਾਉਣਾ ਨਹੀਂ, ਇਹ ਮਰਜੂ ਕੋ ਫਾਹਾ ਲੈ ਕੇ, ਫੇਰ ਮੈਨੂੰ ਮੁੰਡਾ ਕਿੱਥੋਂ ਮਿਲੂ? ਤੂੰ ਤੂੰ ਅਕਲ
ਤੂੰ ਤਾਂ ਭੈਣੇ ਸੀਰੀਅਸ ਲੈ ਕੇ ਬਹਿ ਜਾਂਦੀ ਆ ਗੱਲਾਂ ਨੂੰ, ਤੂੰ ਤਾਂ ਦੋ ਮਿੰਟ ਦਾ ਮਜ਼ਾਕ ਨਹੀਂ ਝੱਲਦੀ ਹੈਗੀ। ਚੱਲ ਚੰਗਾ, ਮੈਂ ਤਾਂ ਜਾਨੀ ਆ। ਚੱਲ ਵੇ ਕਾਕੇ, ਮੈਨੂੰ ਛੱਡ ਕੇ ਆ।
ਕਿੱਥੇ ਜਾਨੀ? ਮੇਰੀ ਗੱਲ ਸੁਣ, ਦਿਨ ਇੱਕ ਦੀ ਗੱਲ ਹੋਵੇ, ਦਿਨ ਦੋ ਦੀ ਗੱਲ ਹੋਵੇ, ਮੈਂ ਚੁੱਪ ਕਰ ਜਾ। ਸਾਡੇ ਘਰੇ ਹਰ ਰੋਜ਼ ਦਾ ਰੰਡੀ ਰੌਣਾ ਹੈ, ਹਰ ਰੋਜ਼ ਦਾ। ਤੇਰੇ ਜੀਜੇ ਨੂੰ ਨਿੱਤ ਕਹਿ ਦਿੰਦਾ, ਚੱਲ ਤੇਰੇ ਸਹੁਰੀ ਚੱਲੀਏ, ਚੱਲ ਮਾਸੀ ਵਿਆਹ ਕੇ ਲਿਆਈਏ। ਨਾ ਚੰਗਾ ਲੱਗਦਾ ਹੈ?
ਇਹ ਹਾਂ, ਇਹ ਇੰਨੇ ਇਨ
ਹੈ ਵੇ। ਨੀ ਭੈਣੇ ਮੇਰੀ ਗੱਲ ਸੁਣ, ਫੇਰ ਕੀ ਹੋ ਜਾਊਗਾ? ਹੈ ਮੈਂ ਇਹਦੇ ਘਰ ਵਾਲੀ ਬਣ ਜੂ, ਇਹ ਤੇਰਾ ਜੀਜਾ ਬਣ ਜੂ। ਹੈ ਉਹ ਕਹਿੰਦੇ ਹੁੰਦੇ ਨੇ ਨਾ ਵੀ ਉਧਰੋਂ ਪਿਓ ਪੁੱਤ ਹੋਣਗੇ, ਉਧਰੋਂ ਸਾਡੂ ਸਾਡੂ ਹੋਣਗੇ, ਗੱਲ ਕਿੰਨੀ ਵਧੀਆ ਲੱਗੂਗੀ ਹਨਾ।
ਹਾਂ, ਇਹੀ ਇਹੀ ਤਾਂ ਇਹਨੂੰ ਗੱਲ ਮੈਂ ਸਮਝਾਉਣਾ ਵੀ ਇਕੱਠੇ ਗੱਡੀ ਤੇ ਜਾਇਆ ਕਰਾਂਗੇ ਕਿਸੇ ਭੋਗ ਤੇ, ਕਿਸੇ ਵਿਆਹ ਤੇ, ਇੱਕ ਗੱਡੀ 'ਚ ਹੀ ਸਰ ਜਾ ਕਰੂ।
ਹਾਂ ਦੇਖ, ਹੋਰ ਇੱਕ ਗੱਡੀ 'ਚ ਸਰ ਜਾ ਕਰੂ।
ਹਾਂ, ਚਾਰ ਜਾਣੇ ਆਪਾਂ, ਆਹ ਗੱਡੀ 'ਚ ਪੂਰੇ ਆ ਜਾ ਕਰਨਗੇ।
ਪਿਓ ਪੁੱਤ ਸਾਡੂ ਸਾਡੂ ਸਾਡੂ, ਪਿਓ ਪੁੱਤ, ਭੈਣਾ ਭੈਣਾ, ਪਾਗਲ ਕਰ ਦੋਗੇ।
ਸਾਡੂ ਸਾਡੂ ਨੂੰ ਸੱਸ ਨੂੰ ਸੱਸ ਨੂੰ ਸੱਸ। ਵ- ਵੈਸੇ ਉਹ ਇੱਕ ਗੱਲ ਇਮੇਜਿਨ ਕਰਕੇ ਦੇਖ ਅਹ, ਗੱਗੇ, ਮੈਂ ਨੂੰ ਲੱਗਿਆ ਕਰੂੰਗੀ।
ਹਾਂ ਸੱਸ ਨਾ ਮੈਂ
ਹਾਂ।
ਹਾਏ ਓਏ।
ਚੁੱਪ ਕਰੋ, ਕਿਉਂ ਤੁਸੀਂ ਮੈਨੂੰ ਪਾਗਲ ਕਰਨਾ? ਪਹਿਲਾਂ ਮੇਰੇ ਗਲ ਗੁੱਠਾ ਦੇ ਦਿਓ, ਫਿਰ ਕੁਛ ਮਰਜ਼ੀ ਕਰ ਲਿਓ।
ਨੀ ਭੈਣੇ, ਅਸਾਂ ਮਜ਼ਾਕ ਕਰਦੇ ਹਾਂ, ਨਾਲੇ ਸ਼ਹਿਰਾਂ 'ਚ ਇਹ ਆਮ ਗੱਲਾਂ ਨੇਗੀਆਂ।
ਹੂੰ।
ਤੁਸੀਂ ਤਾਂ ਨਾ ਅਹ, ਰਾਈ ਦਾ ਪਹਾੜ ਬਣਾ ਲੈਂਦੇ ਹੋ, ਪਤਾ ਨਹੀਂ ਕੀ ਤੁਹਾਨੂੰ ਆਦਤ ਆ।
ਇਹ ਤਾਂ ਗੱਲ ਦਿਲ ਤੇ ਲਾ ਕੇ ਬਹਿ ਗਈ ਆ।
ਅੱਛਾ, ਇਹ ਮਜ਼ਾਕ ਹੈ?
ਹੋਰ
ਮਜ਼ਾਕ ਹੈ ਇਹ? ਨਾ ਸੱਚੀ ਨਹੀਂ ਕਰਾਉਂਦਾ ਵਿਆਹ?
ਨਾ, ਮੈਂ ਤਾਂ ਕਰਾਉਣਾ ਮਾਸੀ ਨਾਲ ਵਿਆਹ।
ਆ ਵੇਖ ਲਾ,
ਹਾਂ,
ਨੀ ਚੌੜ ਕਰੀ ਜਾਂਦਾ। ਚੱਲ ਆ ਜਾ ਵੀ, ਮੈਨੂੰ ਛੱਡ ਗਿਆ, ਮੈਂ ਸਵੇਰ ਦੀ ਆਈ ਬੈਠੀ ਆ, ਮੈਂ ਤਾਂ ਤੈਨੂੰ ਡਿੱਕੀ ਜਾਂਦੀ ਸੀ, ਪਤਾ ਨਹੀਂ ਛੱਡ ਕੇ ਕਿੱਧਰ ਨੂੰ ਨਿਕਲ ਗਿਆ, ਮੁੜ ਕੇ ਆਇਆ ਨਹੀਂ।
ਛੱਡ ਕੇ ਤਾਂ ਬਾਪੂ ਹੀ ਵਗ ਗਿਆ, ਪਤਾ ਨਹੀਂ ਕਿੱਧਰ ਵਗ ਗਿਆ ਉਹ।
ਮੈਂ ਤਾਂ ਮੈਂ ਤਾਂ ਉਹਨੂੰ ਐ ਕਿਹਾ ਸੀਗਾ ਵੀ ਜੇ ਇਹਨਾਂ ਨੇ ਵਿਆਹ ਕੇ ਲਿਆਉਣਾ ਹੀ ਆ, ਤੂੰ ਆਪਦੇ ਜੀਜੇ ਨਾਲ ਭਰਾ ਕਰੇਵਾ।
ਹੈ ਮਤਲਬ ਫਿਰ ਆਏ ਦੇਖ ਲਾ, ਫਿਰ ਕਿਤੇ ਤਾਂ ਨੂੰਹ ਸੱਸ ਬਣ ਕੇ ਸਰੂਗਾ, ਕਿਤੇ ਸੌਕਣਾ ਸੌਕਣਾ ਬਣ ਜਾਣਗੇ, ਸੌਖੀ ਰਹੇਂਗੇ ਫਿਰ।
ਹਾਂ, ਇਹਨਾਂ ਨੇ
ਹਾਂ।
ਪਰ ਤੇਰਾ ਤਾਂ ਨਹੀਂ ਨਾ ਹੋਊਗਾ।
ਫਿਰ ਫਿਰ ਇੱਕ ਗੱਲ ਸੁਣ ਲੈ ਕੁਲਦੀਪ, ਫਿਰ ਫਿਰ ਮੈਂ ਜੀਜੇ ਵਾਲੀਆਂ ਸ਼ਾਪਿੰਗ ਕਰਨ ਜਾਇਆ ਕਰੂੰਗੀ, ਫਿਰ ਜੀਜੇ ਨਾਲ ਹੀ ਮੈਂ ਵਿਆਹ ਤੇ ਜਾਇਆ ਕਰੂੰਗੀ, ਫਿਰ ਜੀਜੇ ਦੀ ਸਾਰੀ ਕਮਾਈ ਵੀ ਮੇਰੀ, ਫਿਰ ਸਾਰੀ ਐਂ ਕਰੀ, ਫਿਰ ਸਾਰੀ ਜ਼ਮੀਨ ਵੀ ਮੇਰੇ ਨਾਲ ਲਵਾ ਦੀ।
ਨਹੀਂ ਜਿੱਥੇ ਮਰਜ਼ੀ ਉਜੜੋ। ਮੇਰਾ ਤਾਂ ਦੇਖ ਤੇਰੇ ਜੀਜੇ ਦਾ, ਤੇਰਾ ਆ ਭੋਂਦੂ ਦਾ ਰੱਸਾ ਲਾਹਿਆ ਹੋਇਆ, ਜਿੱਧਰ ਮਰਜ਼ੀ ਨਿਕਲੋ।
ਅਸੀਂ ਵੀ ਤੇਰਾ ਰੱਸਾ ਲਾਇਆ ਹੋਇਆ, ਜਿੱਧਰ ਮਰਜ਼ੀ ਜਾ, ਕਦੇ ਕਿਸੇ ਦੇ ਭੋਗ ਤੇ ਨਿਕਲ ਗਈ, ਕਦੇ ਕਿਸੇ ਦੇ ਮਕਾਨ ਨਿਕਲ ਗਈ, ਕਦੇ ਕਿਸੇ ਦੇ ਸ਼ਗਨ ਤੇ ਵਗ ਗਈ, ਕਦੇ ਕਿਸੇ ਦੇ ਬੈਠਣ ਵਗ ਗਈ, ਐਂ ਨਿਕਲੀ ਰਹਿੰਦੀ ਹੈ ਤੂੰ ਤਾਂ।
ਹੂੰ।
ਫਿਰ ਅਸੀਂ ਨਿਕਲ ਜਾ ਕਰਾਂਗੇ।
ਨਹੀਂ ਮੈਂ ਤਾਂ ਸਰੀਕੇ 'ਚ ਜਾਏ ਬਿਨਾ ਸਰਦਾ ਨਹੀਂ, ਜੇ ਮੈਂ ਜਾਨੀ ਆ ਤਾਂ ਹੀ ਤੁਹਾਡੇ ਕੋਈ ਆਉਂਦਾ। ਇਹਦੇ ਪਿਓ ਦੇ ਮੂੰਹ ਤਾਂ ਕੋਈ ਪੈਰ ਨਾ ਪਾਵੇ ਇੱਥੇ।
ਚੱਲ ਚੰਗਾ ਵੇ, ਤੇਰੀ ਮਾਂ ਤਾਂ ਲੜਨ ਲੱਗ ਜਾਂਦੀ ਆ, ਵਿਆਹ ਕੈਂਸਲ ਬਸ।
ਨਾ ਨਾ ਨਾ, ਮੈਂ ਤਾਂ ਮਾਤਾ ਮਾਸੀ ਨਾਲ ਹੀ ਵਿਆਹ ਕਰਾਉਣਾ।
ਚੱਲ ਫਿਰ ਹੁਣ ਸਾਡਾ ਵਿਆਹ ਨਹੀਂ ਕੈਂਸਲ ਹੁੰਦਾ, ਤੇਰਾ ਜਾਣਾ ਕੈਂਸਲ ਬਸ।
ਹਾਂ,
ਚੱਲ ਵੀ ਆ ਜਾ, ਮੈਨੂੰ ਛੱਡ ਕੇ ਆ। ਰੁੜ ਜਾਣੇ ਹੁਣ ਤਾਂ ਮੈਨੂੰ ਮਿਲਣਾ ਜਾਂਦੀ ਵਾਰੀ।
ਆ ਜਾ, ਆਪਾਂ ਗੱਡੀ ਤੇ ਚੱਲਦੇ ਆਂ।
ਚੱਲ ਚੰਗਾ। ਹਾਂ ਮੇਰੀ ਭੈਣ, ਮਜ਼ਾਕ ਦੀਆਂ ਗੱਲਾਂ ਨੂੰ ਸੀਰੀਅਸ ਨਹੀਂ ਲਿਆ ਕਰਦੇ।
ਨੀ ਨੀ ਇਹ ਮਜ਼ਾਕ ਨਹੀਂ ਹੈਗਾ, ਇਹ ਮਜ਼ਾਕ ਨਹੀਂ ਹੈਗਾ, ਨੀ ਇਹ ਮਜ਼ਾਕ ਨਹੀਂ ਹੈਗਾ।
ਮਜ਼ਾਕ ਨਹੀਂ।
ਚੱਲ ਜੇ ਮਜ਼ਾਕ ਨਹੀਂ ਹੈਗਾ ਨਾ ਵੀ ਮੈਂ ਕਰਾ ਲੂੰ ਤੇਰੇ ਨਾਲ ਵਿਆਹ। ਆ ਜਾ, ਦੋ ਮਿੰਟ ਦੀ ਗੱਲ ਸਹੀ।
ਚੱਲ।
ਹਾਏ ਰੱਬਾ, ਮੈਨੂੰ ਤਾਂ ਐ ਸੀ ਵੀ ਆ ਸਾਡੇ ਵਾਲੀ ਦੋ ਅੱਖਰ ਪੜ੍ਹੀ ਐ, ਸਿਆਣੀ ਹੋਊਗੀ, ਸੱਦੀ ਸੀ ਵੀ ਉਹਨੂੰ ਸਮਝਾ ਜੂ। ਇਹ ਤਾਂ ਕਮਲੀ ਨੇ ਹੋਰ ਅਗਦੀ ਤੇ ਤੇਲ ਪਾਤਾ, ਮੱਚਦੀ ਤੇ ਤੇਲ ਪਾਤਾ ਹੈ। ਉਹ ਹੁਣ ਜਮੇ ਹੀ ਪੱਕਾ ਹੋ ਜੂ ਵੀ ਅੱਜ ਹੀ ਹੁਣੇ ਹੀ ਵਿਆਹ ਕੇ ਲਿਆਓ। ਹਾਏ ਮੈਂ ਹੁਣ ਕੀ ਕਰਾਂ? ਨਾ ਮੈਂ ਮਰਦਿਆਂ 'ਚ ਨਾ ਮੈਂ ਜਿਉਂਦਿਆਂ 'ਚ, ਕਿਹਨੂੰ ਕਹਾਂ ਵੀ ਇਹਨਾਂ ਨੂੰ ਸਮਝਾਓ? ਨਹੀਂ ਮੇਰਾ ਤਾਂ ਬੰਦਾ ਵੀ ਨਹੀਂ ਕਿਸੇ ਕੰਮ ਦਾ ਵੀ ਜਿਹੜਾ ਇਹਨਾਂ ਨੂੰ ਸਮਝਾ ਲੇ। ਪੇਕੀ ਵੀ ਜਾਨੀ ਆ, ਉਹ ਉੱਥੇ ਹੀ ਕਹਿੰਦੀ ਆ ਕਿਸੇ ਨੂੰ, ਜੇ ਕੋਈ ਮੇਰੀ ਸੁਣ ਲੂ ਤਾਂ।